ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਅੱਜ ਯੂਥ ਕਾਂਗਰਸ ਰੋਪੜ ਵੱਲੋਂ ਬੇਲਾ ਵਿਖੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਮੈਂ ਧੰਨਵਾਦੀ ਹਾਂ ਐਸਪੀ ਓਬਰਾਏ ਸਾਹਿਬ ਦਾ, ਜਿਨ੍ਹਾਂ ਨੇ ਇੱਥੇ ਫ੍ਰੀ ਮੈਡੀਕਲ ਚੈੱਕਅਪ ਤੇ ਖੂਨ ਦਾ ਜਿਹੜੇ ਟੈਸਟ ਹੈ ਉਹ ਸਾਰੇ ਉਹ ਫ੍ਰੀ। ਇਹਨਾਂ ਦੀ ਸੰਸਥਾ ਜਿਹੜੀ ਸਰਬੱਤ ਦਾ ਭਲਾ ਸੰਸਥਾ ਪੰਜਾਬ ਦੇ ਵਿੱਚ ਹੀ ਨਹੀਂ, ਦੇਸ਼ ਦੇ ਔਰ ਦੁਨੀਆ ਦੇ ਵਿੱਚ ਬਹੁਤ ਵੱਡਾ ਇਹ ਸਮਾਜ ਸੇਵੀ ਕੰਮ ਕਰ ਰਹੇ। ਮੈਂ ਓਬਰਾਏ ਸਾਹਿਬ ਦਾ ਖਾਸ ਤੌਰ ਤੇ ਧੰਨਵਾਦੀ ਹਾਂ ਕਿ ਇਹਨਾਂ ਨੇ ਵੀ ਇੱਥੇ ਵਿੱਚ ਕੈਂਪ ਬਲੱਡ ਟੈਸਟ ਦਾ ਲਗਾਇਆ ਹੋਇਆ। ਸੋ ਮੈਂ ਯੂਥ ਕਾਂਗਰਸ ਦੇ ਸਾਰੇ ਨੌਜਵਾਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਖੂਨ ਦਿੱਤਾ। ਪ੍ਰਧਾਨ ਨਵਜੀਤ ਸਿੰਘ ਜ਼ਿਲ੍ਹੇ ਦੇ, ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਹੈ ਤੇ ਮੈਂ ਵੀ ਖੂਨ ਦਿੱਤਾ ਹੈ, ਮੈਨੂੰ ਵੀ ਵਧਾਈ ਦੇ ਦਿਓ। ਬਹੁਤ ਧੰਨਵਾਦ। Thank you.
ਕੀ ਲੱਗਦਾ ਇਹ ਜਿਹੇ ਉਪਰਾਲਿਆਂ ਦੀ ਕਿੰਨੀ ਕੁ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ ਤਾਂ ਜੋ ਯੂਥ ਜਿਹੜਾ ਉਹ ਚੰਗੇ ਪਾਸੇ ਜਿਹੜਾ ਕੰਮ?
ਦੇਖੋ, ਜਦ ਮੈਂ ਪਹਿਲੀ ਵਾਰ ਕੈਂਪ ਲਗਾਇਆ, ਮੈਂ ਉਦੋਂ ਦਸਵੀਂ ਵਿੱਚ ਸੀਗਾ। ਮੈਨੂੰ ਸਕੂਲ ਦਾ ਪ੍ਰਧਾਨ ਚੁਣਿਆ ਗਿਆ ਸੀ ਵੋਟਾਂ ਪੈ ਕੇ ਤੇ ਮੈਂ ਫਸਟ ਆਪਣਾ ਉਦੋਂ ਕੈਂਪ ਲਾਇਆ ਸੀ। ਉਦੋਂ ਉਨਾਸੀ ਸਟੂਡੈਂਟਸ ਨੇ ਮੇਰੇ ਨਾਲ ਖੂਨਦਾਨ ਕੀਤਾ ਸੀ। ਮੈਂ ਉਦੋਂ ਤੋਂ ਖੂਨਦਾਨ ਕਰਦਾ ਆ ਰਿਹਾ। ਅੱਜ ਚੌਵੀਵਾਂ ਮੇਰਾ ਖੂਨਦਾਨ ਹੈ, ਸ਼ਾਇਦ ਇਸ ਤੋਂ ਜ਼ਿਆਦਾ ਹੋ ਗਏ ਹੋਵੇ, ਇੰਨੇ ਮੇਰੇ ਯਾਦ ਹੈ। ਸੋ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਖੂਨ ਹੈ ਜਿਹੜਾ ਉਹ ਤਿੰਨ ਮਹੀਨੇ 'ਚ ਬਿਲਕੁਲ ਕੰਪਲੀਟ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ ਹੈ ਔਰ ਇਹਦੇ ਨਾਲ ਆਪਣੀ ਸਿਹਤ ਨੂੰ ਵੀ ਫਾਇਦਾ ਹੈ ਤੇ ਇੱਕ ਹੋਰ ਬੰਦੇ ਦੀ ਵੀ ਜਾਨ ਬਚਦੀ ਹੈ। ਇਸ ਕਰਕੇ ਖੂਨਦਾਨ ਹੈ ਜਿਹੜਾ ਇਹ ਮਹਾਂਦਾਨ ਹੈ। ਆਪਾਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ, ਵਾਰ-ਵਾਰ ਕਰਨਾ ਚਾਹੀਦਾ ਹੈ। ਇਹਦੇ ਨਾਲ ਸਮਾਜ ਦੀ ਭਲਾਈ ਹੁੰਦੀ ਹੈ। ਸਮਾਜ ਸੇਵੀ ਕੰਮਾਂ ਦੇ ਵਿੱਚ ਰਾਜਨੀਤੀ ਦੇ ਨਾਲ ਨਾਲ ਸਾਨੂੰ ਕੰਮ ਕਰਨਾ ਚਾਹੀਦਾ। ਜਿਸ ਤਰ੍ਹਾਂ ਅਸੀਂ ਹਰ ਸਾਲ ਅੱਖਾਂ ਦੇ ਕੈਂਪ ਲਗਾਉਂਦੇ ਹਾਂ, ਹਜ਼ਾਰਾਂ ਲੋਕਾਂ ਦੇ ਅਸੀਂ ਕੈਂਪ ਕੀਤੇ ਹੈ। ਜੇ ਆਪਾਂ ਚਾਨਣ ਮੁਨਾਰਾ ਦੇਖਣਾ ਤਾਂ ਆਪਾਂ ਓਬਰਾਏ ਸਾਹਿਬ ਨੂੰ ਦੇਖੀਏ, ਜਿਹੜੇ ਕਿ ਪੂਰੀ ਦੁਨੀਆ ਦੇ ਮਾਨਵਤਾ ਦੇ ਵਿੱਚ ਸਮਾਜ ਸੇਵੀ ਕੰਮ ਕਰ ਰਹੇ। ਇਹਨਾਂ ਨੇ ਜਿਹੜੀ ਸੰਸਥਾ ਬਣਾਈ ਹੈ ਸਰਬੱਤ ਦਾ ਭਲਾ, ਉਹ ਬਹੁਤ ਵੱਡੇ ਵੱਡੇ ਕੰਮ ਸਮਾਜ ਸੇਵਾ ਦੇ ਕਰ ਰਹੇ। ਸੋ ਧੰਨਵਾਦ ਸਾਰਿਆਂ ਦਾ।
ਅੱਜ ਵੇਲਾ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਯੂਥ ਜਿਹੜੇ ਕਾਂਗਰਸ ਜ਼ਿਲ੍ਹਾ ਰੋਪੜ ਇਕਾਈ ਵੱਲੋਂ ਬੜਾ ਵੱਡਾ ਵਿਸ਼ਾਲ ਕੈਂਪ ਲਗਾਇਆ ਗਿਆ ਤੇ ਉਹ ਤਕਰੀਬਨ ਅਸੀਂ ਦੇਖ ਰਹੇ ਹਾਂ ਅੰਦਰ ਅਜੇ ਵੀ ਬਹੁਤ ਰਸ਼ ਹੈ। ਮੇਰੇ ਖਿਆਲ ਡੇਢ ਸੌ ਦੇ ਕਰੀਬ ਜਿਹੜੇ ਯੂਨਿਟ ਆਲਰੇਡੀ ਦੇ ਚੁੱਕੇ- ਜਾ ਚੁੱਕੇ ਨੇ ਤੇ ਤਿੰਨ ਸੌ ਕ੍ਰੋਸ ਕਰ ਜਾਏਗਾ, ਜੋ ਅੰਦਾਜ਼ਾ ਨਜ਼ਰ ਆ ਰਿਹਾ ਪਬਲਿਕ ਨੂੰ ਦੇਖ ਕੇ। ਤੇ ਦੂਸਰੇ ਪਾਸੇ ਨਾਲ ਹੀ ਨਾਲ ਅ, ਅ, ਜਿਹੜੇ ਸਾਡੇ ਬਲੱਡ ਟੈਸਟ ਹੈ ਉਹ ਵੀ ਹੋ ਰਹੇ ਨੇ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ। ਉਹ ਵੀ ਜਿਹਨੇ ਕਰਾਣੇ ਨੇ, ਬਿਲਕੁਲ ਫ੍ਰੀ ਸਾਡਾ ਕਾਊਂਟਰ ਲੱਗਾ ਹੋਇਆ, ਆ ਕੇ ਫ੍ਰੀ ਆਪਣੇ ਉਹ ਵੀ ਟੈਸਟ ਕਰਾਓ। ਤੇ ਮੈਂ ਮੁਬਾਰਕਬਾਦ ਦਿੰਦਾ ਆਪਣੇ ਮਾਨਯੋਗ ਚੰਨੀ ਜੀ ਨੂੰ, ਅ, ਕਿਉਂਕਿ ਇਹਨਾਂ ਨੇ ਪਹਿਲਾਂ ਤੇਈ ਵਾਰੀ, ਅੱਜ ਚੌਵੀ ਵਾਰ ਬਲੱਡ ਇਹਨਾਂ ਨੇ ਵੀ ਦਿੱਤਾ। ਤੇ ਸਾਡੇ ਇੱਕ ਦੋਸਤ ਆਏ ਹੋਏ ਨੇ ਵੈਂਕੂਵਰ ਤੋਂ, ਮਿਸਟਰ ਗਿੱਲ, ਤੇ ਇਹਨਾਂ ਨੇ ਵੀ ਅੱਜ ਪੰਜਵੀਂ ਵਾਰੀ ਜਿਹੜਾ ਉਹ ਅੱਜ ਇੱਥੇ ਅ, ਦਾਨ ਕੀਤਾ ਹੈਗਾ ਜੀ।
ਕਿੰਨੀ ਕੁ ਜ਼ਰੂਰਤ ਹੈ ਨਾ ਇਹ ਜਿਹੇ?
ਇਹ ਬਹੁਤ ਜ਼ਰੂਰਤ ਹੈ। ਜਿਸ ਤਰ੍ਹਾਂ ਦੱਸਿਆ ਗਿਆ ਹੁਣੇ ਕਿ ਜਿਸ ਤਰ੍ਹਾਂ ਹੁਣ ਇੱਕ ਬੰਦੇ ਨੇ ਇੱਕ ਅਸੀਂ ਬਲੱਡ ਦਿੱਤਾ, ਉਹ ਇਕੱਲਾ ਇੱਕ ਬੰਦੇ ਦੇ ਕੰਮ ਨਹੀਂ ਆਏਗਾ, ਉਹਦੇ ਅੱਗੋਂ ਜਿਹੜੇ ਯੂਨਿਟ ਬਣ ਜਾਂਦੇ ਨੇ ਔਰ ਉਹ ਕਈਆਂ ਦੀ ਘੱਟੋ ਘੱਟ ਅੱਠ ਕੇ ਨੌ ਬੰਦਿਆਂ ਦੀ ਜਾਨ ਜਿਹੜੀ ਬਚਾ ਸਕਦਾ ਜਿਹੜਾ ਇੱਕੋ ਜਿਹੜਾ ਜਿਹਨੂੰ ਅੱਜ ਲਿਆ ਨਾ ਜੀ। ਸੋ ਇਹਦੇ ਅੱਗੇ ਸਪਲਿਟ ਹੋ ਜਾਂਦਾ ਸਾਰਾ, ਤੋਂ ਵੱਖ-ਵੱਖ ਜਗ੍ਹਾ 'ਤੇ ਉਹ ਯੂਜ਼ ਹੁੰਦੇ ਨੇ। ਸੋ ਸਾਨੂੰ ਸਾਰਿਆਂ ਨੂੰ ਮਿਲ ਕੇ ਖੂਨਦਾਨ ਦੇਣਾ ਚਾਹੀਦਾ। ਜਿਸ ਤਰ੍ਹਾਂ ਚੰਨੀ ਸਾਹਿਬ ਨੇ ਵੀ ਦੱਸਿਆ ਕਿ ਢਾਈ ਤਿੰਨ ਮਹੀਨੇ ਦੇ ਵਿੱਚ ਜਿਹੜਾ ਬਲੱਡ ਆ ਤੁਹਾਡਾ ਪੂਰਾ ਹੋ ਜਾਂਦਾ, ਇਸ ਤੋਂ ਪਹਿਲਾਂ ਵੀ ਹੋ ਜਾਂਦਾ ਬਲਕਿ, ਤੇ ਇਹਦਾ ਕੋਈ ਸਿਹਤ 'ਤੇ ਫਰਕ ਨਹੀਂ ਪੈਂਦਾ। ਤੇ ਥੋੜ੍ਹਾ ਜਿਹਾ ਇਹਤਿਆਤ ਰੱਖਣੀ ਪਏਗੀ। ਜਿਹੜਾ ਬਲੱਡ ਦੇ ਕੇ ਆਉਂਦਾ, ਥੋੜ੍ਹੀ ਅੱਧਾ ਪੌਣਾ ਘੰਟਾ ਉਹਨੂੰ ਇਹਤਿਆਤ ਵਰਤੋ, ਉਸ ਤੋਂ ਬਾਅਦ ਕੋਈ ਬਾਤ ਨਹੀਂ, ਨੋਰਮਲ ਹੈ ਸਾਰੇ। ਤੇ ਇਹ ਸੋਚਣਾ ਨਹੀਂ ਕਿ ਅਸੀਂ ਬਲੱਡ ਦੇ ਕੇ ਆਏ ਹਾਂ।
ਦੇਖੋ, ਤੁਸੀਂ ਯੂਥ ਕਾਂਗਰਸ ਦੀ ਗੱਲ ਕੀਤੀ ਤੇ ਇਹ ਉਹ ਸੰਗਠਨ ਹੈ ਜਿਹਨੇ ਸਭ ਤੋਂ ਪਹਿਲਾਂ, ਕਿਉਂਕਿ ਹਿੰਦੁਸਤਾਨ ਦੇ ਵਿੱਚ ਇੱਕ ਮਾਹੌਲ ਸੀ ਸੱਤਰਾਂ ਦੇ ਦਹਾਕਿਆਂ 'ਚ ਕਿ ਜੇ ਤੁਸੀਂ ਖੂਨਦਾਨ ਕਰੋਗੇ, ਖੂਨਦਾਨ ਕਰਨ ਤੋਂ ਲੋਕ ਡਰਦੇ ਸੀਗੇ, ਐਂ ਲੱਗਦਾ ਸੀ ਕੋਈ ਬਿਮਾਰੀ ਹੋ ਜਾਊਗੀ ਜਾਂ ਕੁਝ ਹੋ ਜਾਊਗਾ। ਪਰ ਇਸ ਜਿਹੜਾ ਇਹਨੂੰ ਮਿੱਥ ਸੀਗੀ, ਇਹਨੂੰ ਤੋੜਿਆ ਔਰ ਯੂਥ ਕਾਂਗਰਸ ਨੇ ਸਭ ਤੋਂ ਪਹਿਲਾਂ ਬਲੱਡ ਡੋਨੇਸ਼ਨ ਡਰਾਈਵਾਂ ਸ਼ੁਰੂ ਕਰਾਈਆਂ। ਔਰ ਕਿਉਂਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੈ ਔਰ ਇਹ ਉਪਰਾਲਾ ਵੀ ਯੂਥ ਕਾਂਗਰਸ ਦਾ। ਔਰ ਜਿਹੜਾ ਅੱਜ ਉਰੇ ਬੂਟੇ ਵੀ ਦਿੱਤੇ ਜਾ ਰਹੇ ਹੈ, ਦਿੱਲੀ ਤੋਂ ਨੋਇਡਾ ਰੋਡ ਜਿਹੜੀ ਸੀਗੀ, ਸਭ ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ ਜੇ ਟਰੀ ਪਲਾਂਟੇਸ਼ਨ ਵੀ ਸ਼ੁਰੂ ਕਰਾਈ ਹੈ ਤਾਂ ਉਹ ਵੀ ਯੂਥ ਕਾਂਗਰਸ ਵੱਲੋਂ, ਸਾਡੇ ਸੰਗਠਨ ਵੱਲੋਂ ਸ਼ੁਰੂ ਕਰਾਈ ਸੀ। ਉਹ ਪਰੰਪਰਾ ਚੱਲਦੀ ਆ ਰਹੀ ਹੈ। ਔਰ ਸਾਡਾ ਤਾਂ ਇੱਕ ਸਮਾਜਿਕ ਸੰਸਥਾ ਜ਼ਿਆਦਾ ਹੈ, ਪੋਲੀਟੀਕਲ ਘੱਟ ਹੈ। ਅਸੀਂ ਪੋਲੀਟੀਕਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਗ੍ਰੈਜੂਏਟ ਕਰਕੇ ਵੱਡੀ ਕਾਂਗਰਸ ਵਿੱਚ ਭੇਜਦੇ ਹਾਂ ਤਾਂ ਉਹ ਪੋਲੀਟੀਕਲ ਹੁੰਦੇ ਨੇ। ਪਹਿਲਾ ਕੰਮ ਯੂਥ ਕਾਂਗਰਸ ਦਾ ਸਮਾਜਿਕ ਖਿੱਤੇ ਵਿੱਚ ਹੈ।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਅਸੀਂ ਹਰ ਸਾਲ ਦੇ ਵਾਂਗ ਇਸ ਵਾਰੀ ਵੀ ਖੂਨਦਾਨ ਕੈਂਪ, ਪਰ ਇਸ ਇਸ ਦੇ ਨਾਲ ਨਾਲ ਅਸੀਂ ਇਸ ਵਾਰੀ ਬਲੱਡ ਚੈੱਕਅਪ ਕੈਂਪ ਤੇ ਨਾਲ ਮੈਡੀਕਲ ਚੈੱਕਅਪ ਕੈਂਪ ਦੀ ਟੀਮ ਵੀ ਬੁਲਾਈ, ਜਿਹੜੀ ਕਿ ਸਰਬੱਤ ਦਾ ਭਲਾ ਓਬਰਾਏ ਸਾਹਿਬ ਦੀ ਜਿਹੜੀ ਐਨ ਜੀ ਓ ਹੈ, ਉਹਨੂੰ ਨਾਲ ਰਲ ਕੇ ਅਸੀਂ ਇਹ ਕੈਂਪ ਲਗਾਇਆ। ਪੂਰੀ ਡਿਸਟ੍ਰਿਕਟ ਯੂਥ ਕਾਂਗਰਸ ਰੂਪਨਗਰ ਵੱਲੋਂ ਬੜਾ ਸਹਿਯੋਗ ਮਿਲਿਆ। ਸਭ ਨੇ ਇਕੱਠੇ ਨੱਬੇ ਪਰਸੈਂਟ ਇੱਥੇ ਜਿੰਨੇ ਲੋਕ ਆਏ, ਸਾਰੇ ਯੂਥ ਦੇ ਮੁੰਡਿਆਂ ਨੇ ਖੂਨ ਦਿੱਤਾ। ਤਾਂ ਬੜਾ ਚੰਗਾ ਲੱਗਦਾ ਹੈ ਵੀ ਜਦੋਂ ਯੂਥ ਸਮਾਜ ਸੇਵੀ ਕੰਮਾਂ ਲਈ ਉੱਭਰ ਕੇ ਆਉਂਦਾ ਅਤੇ ਸਮਾਜ ਬਾਰੇ ਸੋਚਦਾ। ਸੋ ਮੈਨੂੰ ਮੈਂ ਧੰਨਵਾਦ ਕਰਨਾ ਚਾਹੁੰਦਾ ਉਹ ਯੂਥ ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਸਹਿਯੋਗ ਦਿੱਤਾ ਸਮਾਜ ਸੇਵੀ ਕੰਮ ਲਈ ਅਤੇ ਆਪਣਾ ਬਲੱਡ ਡੋਨੇਟ ਕਰਕੇ ਗਏ, ਕਿਉਂਕਿ ਬਲੱਡ ਡੋਨੇਸ਼ਨ ਹੀ ਸਭ ਤੋਂ ਬੜੀ ਡੋਨੇਸ਼ਨ ਹੈ, ਕਿਉਂਕਿ ਜੇ ਕਿਸੇ ਨੂੰ ਲੋੜ ਪੈ ਜਾਂਦੀ ਹੈ, ਉਹਨੂੰ ਇਸ ਗੱਲ ਦਾ ਪਤਾ ਹੁੰਦਾ ਵੀ ਯਾਰ ਮੈਨੂੰ ਖੂਨ ਕਿਸ ਤਰ੍ਹਾਂ ਚਾਹੀਦਾ। ਅਤੇ ਜਦ ਅਸੀਂ ਇੰਨੇ ਵੱਡੇ ਉਪਰਾਲੇ ਕਰਦੇ ਹਾਂ ਤਾਂ ਉਹਨਾਂ ਦੀ ਅਸੀਂ ਲੋੜ ਨੂੰ ਕਿਤੇ ਨਾ ਕਿਤੇ ਮੀਟ ਕਰਨ ਦੀ ਕੋਸ਼ਿਸ਼।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।